ਪਿਆਰੇ ਸਰੋਤਿਓ, ਮੈਂ Dr Malkeet ਸਿੰਘ ਪੱਟੀ ਅੱਜ ਤੁਹਾਨੂੰ ਦੱਸਦਾ ਹਾਂ ਕਿ ਥੋੜ੍ਹੇ ਸਮੇਂ ਦੀ ਕਸਰਤ ਨਾਲ ਅਸੀਂ ਆਪਣੇ ਦਿਲ ਨੂੰ ਕਿਵੇਂ ਤਾਕਤਵਰ ਕਰ ਸਕਦੇ ਹਾਂ, ਚਰਬੀ ਜੋ ਵਧੀ ਹੋਈ ਨੂੰ ਕਿਵੇਂ ਕਾਬੂ ਵਿੱਚ ਕਰ ਸਕਦੇ ਹਾਂ, ਸ਼ੂਗਰ ਨੂੰ ਕਿਵੇਂ ਕਾਬੂ ਵਿੱਚ ਕਰ ਲਈਏ। ਅਗਰ ਤੁਹਾਡੇ ਕੋਲ ਥੋੜ੍ਹਾ ਸਮਾਂ, ਤੁਸੀਂ ਬਾਹਰ ਨਹੀਂ ਜਾ ਸਕਦੇ, ਤਾਂ ਦੌੜ ਕੇ ਪੌੜੀਆਂ ਚੜ੍ਹਨੀਆਂ। ਅਗਰ ਤੁਸੀਂ ਡੇਢ ਸੌ ਤੋਂ ਦੋ ਸੌ step ਦੌੜ ਕੇ ਤੇਜ਼ ਪੌੜੀਆਂ ਚੜ੍ਹਦੇ ਹੋ ਤਾਂ ਕਾਫੀ ਹੱਦ ਤੱਕ ਤੁਸੀਂ ਦਿਲ ਦੇ ਰੋਗਾਂ ਤੋਂ ਨਿਜਾਤ ਪਾ ਸਕਦੇ ਹੋ, ਯਾਨੀ ਕਿ ਆਪਣੇ ਦਿਲ ਨੂੰ ਤੰਦਰੁਸਤ ਰੱਖ ਸਕਦੇ ਹੋ। ਡੇਢ ਸੌ ਤੋਂ ਦੋ ਸੌ ਤੋਂ step ਅਗਰ ਤੁਸੀਂ ਕਰਦੇ ਹੋ ਤਾਂ ਤੁਹਾਨੂੰ ਕਾਫੀ ਹੱਦ ਤੱਕ ਦਿਲ ਨੂੰ ਮਜ਼ਬੂਤ ਕਰਨਾ, ਸ਼ੂਗਰ ਨੂੰ ਕਾਬੂ ਵਿੱਚ ਕਰਨਾ ਤੇ ਚਰਬੀ।